ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਪ੍ਰਿੰਟਡ ਸੂਟ ਤੇ ਬਣਾਉਣਾ ਡਿਜ਼ਾਈਨ, ਘੇਰੇ ਦਾ ਡਿਜ਼ਾਈਨ ਬਣਾਉਣ ਲੱਗੇ ਆ। ਆਪਣਾ ਪ੍ਰਿੰਟਡ ਸੂਟ ਆ ਤੇ ਆਹ ਵਾਲਾ ਆਪਾਂ ਫਲਾਵਰ ਨਾਲ ਦਾ ਕੱਪੜਾ ਲੈ ਲਿਆ ਤੇ ਇਹਤੇ ਪੇਸਟਿੰਗ ਪੇਪਰ ਲਾ ਕੇ ਇਸ ਤਰ੍ਹਾਂ ਪੱਟੀ ਤਿਆਰ ਕਰ ਲਈ। ਤੇ ਆਪਾਂ ਤਿੰਨ ਰੀਲਾਂ ਲੈ ਲਈਆਂ, ਜਿਹੜੇ ਕਲਰ ਇਹਦੇ ਵਿੱਚ ਆ। ਗਾਜਰੀ ਕਲਰ ਦਾ ਤਾਂ ਕੱਪੜਾ ਹੀ ਹੋ ਜੂਗਾ, ਔਰੇਂਜ ਹੋ ਗਿਆ, ਵਾਈਟ ਹੋ ਗਿਆ ਤੇ ਆਹ ਇੱਕ ਅੰਡਰਾਈ ਕਲਰ ਇੱਧਰ ਹੈਗਾ, ਇਹ ਹੋ ਗਿਆ ਪੱਤੀਆਂ ਵਾਲਾ। ਤੇ ਇਹਦੀ ਆਪਾਂ ਨਾ ਇਹਦੀ ਫਿਰਕੀ ਭਰ ਲੈਂਦੇ ਆ। ਤਿੰਨ ਕਲਰ ਆ, ਤਿੰਨਾਂ ਨੂੰ ਦੋ ਦੋ ਧਾਗੇ ਪਾ ਕੇ ਛੇ ਲੜਾ ਧਾਗਾ ਕਰਕੇ ਫਿਰਕੀ ਭਰ ਕੇ ਡਿਜ਼ਾਈਨਿੰਗ ਕਰਾਂਗੇ ਆਪਾਂ। ਆਪਾਂ ਫਿਰਕੀ ਭਰ ਲਈ ਇਹਦੀ ਤੇ ਹੁਣ ਇਹਨੂੰ ਨਾ ਡੱਬੀ ਦੇ ਵਿੱਚ ਪਾਵਾਂਗੇ। ਜਦੋਂ ਤੁਸੀਂ ਇਸ ਤਰ੍ਹਾਂ ਦਾ ਧਾਗਾ ਇੰਨੇ ਲੜਾ ਕਰਕੇ ਡੱਬੀ ਦੇ ਵਿੱਚ ਪਾਉਣਾ ਤਾਂ ਥੋੜਾ ਜਿਹਾ ਵਾਲਾ ਨਟ ਹੁੰਦਾ ਜਿਹੜਾ, ਇਸ ਤਰ੍ਹਾਂ ਇਹਨੂੰ ਲੂਜ਼ ਕਰ ਲਓ, ਫਿਰ ਧਾਗਾ ਮੋਟਾ ਹੋ ਜਾਂਦਾ ਤੇ ਫਿਰ ਆਸਾਨੀ ਨਾਲ ਆ ਜਾਂਦਾ ਇਹਦੇ ਵਿੱਚ ਦੀ ਬਾਹਰ। ਹੁਣ ਇਸ ਤਰ੍ਹਾਂ ਇਹਨੂੰ ਪੁੱਠਾ ਰੱਖਾਂਗੇ ਆਪਾਂ, ਕੱਪੜਾ ਆਪਣਾ ਪੁੱਠਾ ਹੋਊਗਾ ਵਾਲਾ ਪੇਸਟਿੰਗ ਪੇਪਰ ਉੱਪਰ, ਕਿਉਂਕਿ ਉਸ ਰੀਲ ਨਾਲ ਫਿਰਕੀ ਵਾਲੇ ਧਾਗੇ ਨਾਲ ਆਪਾਂ ਡਿਜ਼ਾਈਨ ਬਣਾਉਣਾ ਤੇ ਉਹ ਸਿਲਾਈ ਹੇਠਾਂ ਵਾਲੇ ਪਾਸੇ ਹੀ ਆਊਗੀ। ਠੀਕ ਆ, ਇਸ ਤਰ੍ਹਾਂ ਇਸ ਜਗ੍ਹਾ ਤੇ ਸਿਲਾਈ ਲਾਵਾਂਗੇ, ਇੱਥੇ ਇੰਨਾ ਸਪੇਸ ਛੱਡਾਂਗੇ ਇਧਰੋਂ। ਇਹ ਆਪਣੀ ਮਰਜ਼ੀ ਹੈ ਜਿੰਨੀਆਂ ਆਪਾਂ ਲਾਈਨਾਂ ਲਾ ਸਕਦੇ ਹਾਂ। ਇਸ ਤਰ੍ਹਾਂ ਇਹਦੇ ਵਿੱਚ ਨਾ ਬਖਾ ਥੋੜਾ ਜਿਹਾ ਮੋਟਾ ਹੀ ਹੋਊਗਾ, ਜ਼ਿਆਦਾ ਬਰੀਕ ਬਖਾ ਨਹੀਂ ਸੋਹਣਾ ਲੱਗਦਾ। ਇਸ ਤਰ੍ਹਾਂ ਹੁਣ ਇੱਧਰਲੀ ਸਾਈਡ ਤੇ ਇਹਦੇ ਨਾਲੋਂ ਪੈਰ ਪੈਰ ਦੀ ਸਿਲਾਈ ਲਾਵਾਂਗੇ, ਪੈਰ ਪੈਰ ਦਾ ਸਾਨੂੰ ਛੱਡ ਕੇ ਸਿਲਾਈ ਹੋਰ ਲਾਵਾਂਗੇ। ਇਹ ਜਿੰਨੀਆਂ ਸਿਲਾਈਆਂ ਤੁਹਾਡੀ ਮਰਜ਼ੀ ਉਨੀਆਂ ਤੁਸੀਂ ਲਾ ਸਕਦੇ ਹੋ।
ਆ ਦੇਖੋ, ਇਸ ਤਰ੍ਹਾਂ ਦਾ ਆਪਣਾ ਡਿਜ਼ਾਈਨ ਬਣ ਰਿਹਾ। ਇਸ ਤਰ੍ਹਾਂ ਆਪਾਂ ਪੰਜ ਲਾਈਨਾਂ ਲਾ ਲਈਆਂ। ਇਹ ਤੁਹਾਡੀ ਮਰਜ਼ੀ ਹੈ, ਤੁਸੀਂ ਵੱਧ ਵੀ ਲਾ ਸਕਦੇ ਹੋ, ਪਰ ਆਪਾਂ ਇੰਨੀਆਂ ਹੀ ਲਾਈਆਂ। ਤੇ ਇਧਰੋਂ ਫਾਲਤੂ ਕੱਪੜਾ ਆਪਾਂ ਕਟਿੰਗ ਕਰ ਦਾਂਗੇ। ਹੁਣ ਆਪਾਂ ਸਾਰਿਆਂ ਨਾਲੋਂ ਪਹਿਲਾਂ ਫੱਟਾ ਲੀੜਾਂਗੇ। ਧਾਗਾ ਆਪਾਂ ਚੇਂਜ ਕਰ ਲਈਏ, ਜਿਹੜਾ ਆਪਾਂ ਪਹਿਲਾਂ ਪਾਇਆ ਹੋਇਆ ਸੀ ਉਹ ਕੱਢ ਲਈਏ। ਹੁਣ ਇਹਨੂੰ ਵੀ ਕੱਸ ਲੈਂਦੇ ਥੋੜਾ ਜਿਹਾ ਨਟ ਨੂੰ, ਜਿਵੇਂ ਆਪਾਂ ਨਾਰਮਲ ਸਿਲਾਈ ਤੇ ਰੱਖਦੇ ਆ ਉਸੇ ਤਰ੍ਹਾਂ ਹੀ ਕਰ ਲਿਆ। ਇਸ ਤਰ੍ਹਾਂ ਆਪਾਂ ਨਾ ਇੱਥੋਂ ਫੱਟਾ ਮੋੜਾਂਗੇ। ਇਸ ਤਰ੍ਹਾਂ ਕੱਚੀ ਸਿਲਾਈ ਲਾ ਲਈਏ। ਇਹ ਫੱਟਾ ਆਪਾਂ ਤਾਂ ਮੋੜਦੇ ਹੇਠਾਂ ਤੋਂ, ਕਈ ਵਾਰੀ ਕਮੀਜ਼ ਨੀਵਾਂ ਕਰਨਾ ਪੈ ਜਾਂਦਾ, ਫਿਰ ਜੇ ਫੱਟਾ ਹੋਊਗਾ ਤਾਂ ਥੱਲੋਂ ਕੱਪੜਾ ਨਿਕਲ ਆਉਂਦਾ ਜੀ। ਨਹੀਂ, ਆਪਾਂ ਬਰੀਕ ਸਿਲਾਈ ਲਾ ਕੇ ਵੀ ਲਾ ਸਕਦੇ ਹਾਂ। ਜਿਹੜਾ ਆਪਾਂ ਪੈਚ ਤਿਆਰ ਕੀਤਾ ਹੋਇਆ ਇਸ ਤਰ੍ਹਾਂ ਇਹਨੂੰ ਇਹਦੇ ਉੱਪਰ ਇਸ ਤਰ੍ਹਾਂ ਰੱਖਾਂਗੇ। ਇਸ ਤਰ੍ਹਾਂ ਇਹਨੂੰ ਮੋੜ ਲਾਂਗੇ, ਇਸ ਜਗ੍ਹਾ ਦੇ ਉੱਪਰ ਰੱਖਾਂਗੇ ਬਿਲਕੁਲ ਘੇਰੇ ਦੇ ਨਾਲ। ਜਿਹੜੀ ਆਪਾਂ ਸਿਲਾਈ ਲਾਵਾਂਗੇ ਉੱਪਰ, ਉਹ ਜਿਹੜੀ ਆਪਾਂ ਪਹਿਲਾਂ ਵਾਲੀ ਸਿਲਾਈ ਲਾਈ ਹੈ ਮੋਟੇ ਧਾਗੇ ਵਾਲੀ, ਉਹਦੇ ਨਾਲ ਉੱਤੇ ਲਾਵਾਂਗੇ ਬਿਲਕੁਲ।
ਹੁਣ ਇਸ ਤਰ੍ਹਾਂ ਉੱਪਰ ਵੱਲ ਨੂੰ ਸਿਲਾਈ ਲੈ ਜਾਵਾਂਗੇ, ਕੱਪੜੇ ਨੂੰ ਮੋੜ ਕੇ ਅੰਦਰ ਨੂੰ। ਇੱਧਰ ਵੀ ਉਸੇ ਸਿਲਾਈ ਦੇ ਉੱਪਰ ਸਿਲਾਈ ਲਾਵਾਂਗੇ। ਆ ਜਿਹੜਾ ਫਾਲਤੂ ਕੱਪੜਾ ਉਹ ਆਪਾਂ ਕਟਿੰਗ ਕਰ ਦਾਂਗੇ ਸਾਈਡਾਂ ਤੋਂ। ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਦਾ ਡਿਜ਼ਾਈਨ ਬਣ ਕੇ ਤਿਆਰ ਆ, ਬਿਨਾਂ ਲੈਸ ਤੋਂ, ਕੁਛ ਵੀ ਨਹੀਂ ਆਪਾਂ ਬਾਜ਼ਾਰ ਚੋਂ ਲਿਆ ਕੇ ਲਾਇਆ। ਆਪਾਂ ਘਰੇ ਹੀ ਕੱਪੜੇ ਨਾਲ ਤੇ ਆਹ ਸਿਲਾਈ ਵਾਲੀਆਂ ਰੀਲਾਂ ਨਾਲ ਇਸ ਤਰ੍ਹਾਂ ਐਂਕਰਿੰਗ ਕਰਤੀ। ਇਹ ਐਂਕਰਿੰਗ ਕਰਨ ਵਾਲਾ ਧਾਗਾ ਵੀ ਗੁੱਟੀਆਂ ਵਾਲਾ, ਦਸ ਰੁਪਈਏ ਦੀ ਗੁੱਟੀ ਮਿਲ ਜਾਂਦੀ ਹੈ ਜੀ ਬਾਜ਼ਾਰ ਚੋਂ। ਠੀਕ ਹੈ ਜੀ, ਮੇਰਾ ਡਿਜ਼ਾਈਨ ਪਸੰਦ ਆਇਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।